ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਵੱਖ-ਵੱਖ ਚੈਨਲਾਂ ਵੱਲੋਂ ਖੁਲਾਸੇ ਕੀਤੇ ਜਾ ਰਹੇ ਨੇ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਲੈ ਕੇ। ਜੇ ਗੱਲ ਕਰੀਏ ਕਿਸਾਨ ਆਗੂ ਜਗਜੀਤ ਸਿੰਘ Dallewal ਦੀ, ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਅੱਜ ਪੂਰੇ ਚੁਰੰਜਾ ਦਿਨ ਹੋ ਗਏ ਨੇ, ਲੇਕਿਨ ਵੱਖ-ਵੱਖ ਬੁੱਧੀਜੀਵੀਆਂ ਵੱਲੋਂ ਅੰਦਰ ਹੋਣ ਵਾਲੀਆਂ ਗਤੀਵਿਧੀਆਂ ਦੇ ਖੁਲਾਸੇ ਕੀਤੇ ਜਾ ਰਹੇ ਨੇ। ਦੂਸਰੇ ਪਾਸੇ ਤੰਜ ਕੱਸੇ ਜਾ ਰਹੇ ਨੇ ਕਿਸਾਨ ਆਗੂ ਜਗਜੀਤ ਸਿੰਘ Dallewal ਤੇ। ਜਗਜੀਤ ਸਿੰਘ Dallewal ਮੌਤ ਦੇ ਮੂੰਹ ਦੇ ਵਿੱਚ ਨੇ, ਕਿਉਂਕਿ ਚੁਰੰਜਾ ਦਿਨ ਪੂਰੇ ਹੋ ਗਏ ਨੇ। ਉਧਰ ਵਾਰ-ਵਾਰ ਉਲਟੀਆਂ ਆ ਰਹੀਆਂ ਨੇ, ਪਾਣੀ ਉਹਨਾਂ ਨੂੰ ਪਚ ਨਹੀਂ ਰਿਹਾ, ਯਾਨੀ ਕਿ ਪਾਣੀ ਡਾਈਜੈਸਟ ਨਹੀਂ ਹੋ ਰਿਹਾ। ਜਿਹੜੀਆਂ ਮਸ਼ੀਨਾਂ ਉਹਨਾਂ ਨੂੰ ਵਾਰ-ਵਾਰ ਚੈੱਕ ਉਹਨਾਂ ਦਾ ਚੈੱਕਅਪ ਕਰਦੀਆਂ ਨੇ, ਉਹਨਾਂ ਨੇ ਵੀ ਕੰਮ ਕਰਨਾ ਬੰਦ ਕਰ ਦਿੱਤਾ ਹੈ। ਯਾਨੀ ਕਿ ਜਿਹੜੇ ਅੰਦਰਲੇ ਸਰੀਰ ਦੇ ਅੰਗ ਨੇ, ਉਹ ਲਗਭਗ ਉਹ ਜਵਾਬ ਦੇ ਚੁੱਕੇ ਨੇ, ਉਹ ਨਾ ਮਾਤਰ ਹੀ ਕੰਮ ਕਰ ਰਹੇ ਨੇ ਕਿਸਾਨ ਆਗੂ ਜਗਜੀਤ ਸਿੰਘ ਜੱਲੇ Dallewal ਨੂੰ ਲੈ ਕੇ। ਲੇਕਿਨ ਕਈ ਚੈਨਲਾਂ ਵੱਲੋਂ ਤੰਜ ਕੱਸੇ ਜਾ ਰਹੇ ਨੇ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਵੱਲੋਂ ਪਖੰਡ ਕੀਤਾ ਜਾ ਰਿਹਾ ਹੈ। ਕਹਿੰਦੇ ਨੇ ਕਿ ਜੇਕਰ ਇੱਕ ਕੈਂਸਰ ਦਾ ਪੇਸ਼ੈਂਟ ਹੋਵੇ, ਦੂਸਰੇ ਪਾਸੇ ਸੱਤਰ ਸਾਲ ਦੀ ਉਮਰ ਹੋਵੇ ਤੇ ਚੁਰੰਜਾ ਦਿਨ ਹੋ ਗਏ ਹੋਣ ਤੇ ਹਾਲੇ ਵੀ ਕੋਈ ਮੰਦਭਾਗੀ ਘਟਨਾ ਨਾ ਵਾਪਰੇ, ਇਹ ਤਾਂ ਹੋ ਹੀ ਨਹੀਂ ਸਕਦਾ। ਮੀਟ ਮੀਨਸ ਸਿੱਧਾ ਸਿੱਧੇ ਤੌਰ ਤੇ ਇਲਜ਼ਾਮ ਲਗਾ ਰਹੇ ਨੇ, ਭਾਵੇਂ ਭਾਈ ਬੂਟਾ ਸਿੰਘ ਹੋਣ, ਬੂਟਾ ਸਿੰਘ ਗਿਆਨੀ, ਕਿ ਅੰਦਰ ਖਾਤੇ ਸਾਗ, ਮੱਕੀ ਦੀ ਰੋਟੀ, ਕੋਲਡ ਡਰਿੰਕ, ਸਾਰਾ ਕੁਝ ਵੀ ਡਰਾਈ ਫਰੂਟ ਵੀ ਦਿੱਤਾ ਜਾ ਰਿਹਾ ਹੈ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ। ਉਹਨਾਂ ਕਿਹਾ, ਮੈਂ ਮੈਡੀਕਲ ਡਾਕਟਰਾਂ ਨਾਲ ਗੱਲਬਾਤ ਕਰਨਾ ਹੈ, ਕਿਹੜੀ ਸਾਇੰਸ ਕਹਿੰਦੀ ਹੈ ਕਿ ਚੁਰੰਜਾ ਦਿਨ ਲਗਾਤਾਰ ਕੋਈ ਇੱਕ ਇੱਕ ਯਾਨੀ ਕਿ ਨਿਵਾਲਾ ਵੀ ਨਹੀਂ ਰੋਟੀ ਦਾ ਅੰਦਰ ਲਿਆ, ਤੇ ਉਸ ਦੇ ਬਾਵਜੂਦ ਵੀ ਕਿਸਾਨ ਆਗੂ ਜਗਜੀਤ ਸਿੰਘ Dallewal ਨੇ। ਇਸ ਨੂੰ ਲੈ ਕੇ ਖਾਸੇ ਤੱਤੇ ਹੋ ਗਏ ਨੇ ਡਾਕਟਰ ਸਵੈਮਾਨ ਸਿੰਘ। ਸਵੈਮ ਡਾਕਟਰ ਸਵੈਮਾਨ ਸਿੰਘ ਨੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਡਾਕਟਰ ਜਾਂ ਜਿਹੜੇ ਨਿੱਜੀ ਚੈਨਲਾਂ ਤੇ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਗੱਲਾਂ ਜਿਹੜੀਆਂ ਵਧਾ ਚੜ੍ਹਾ ਕੇ ਕਰ ਰਹੇ ਨੇ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ, ਉਹਨਾਂ ਨੂੰ ਚੁੱਪ ਸਾਧ ਲੈਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਕੈਂਸਰ ਦੇ ਪੇਸ਼ੈਂਟ ਨੇ, ਉਮਰ ਦੇ ਸੱਤਰ ਸੱਤਰ ਸਾਲ ਉਹਨਾਂ ਦੀ ਉਮਰ ਹੈ, ਇਸ ਦੇ ਬਾਵਜੂਦ ਵੀ ਆਪਣੀ ਜਾਨ ਦੀ ਬਿਨਾਂ ਪਰਵਾਹ ਕੀਤੇ ਹੋਏ ਇੰਨੀ ਕੜਾਕੇ ਦੀ ਠੰਡ ਵਿੱਚ ਭਾਰਤੀ ਜਨਤਾ ਪਾਰਟੀ ਸੈਂਟਰ ਸਰਕਾਰ ਦਾ ਵਿਰੋਧ ਕਰ ਰਹੇ ਨੇ। ਕਿਹਨਾਂ ਵਾਸਤੇ? ਪੂਰੇ ਭਾਰਤ ਦੇ ਕਿਸਾਨਾਂ ਵਾਸਤੇ। ਉਹਨਾਂ ਨੇ ਕਿਹਾ ਕਿ ਜਿਹੜੇ ਚੈਨਲਾਂ ਵੱਲੋਂ ਜਾਂ ਜਿਹੜੇ ਬੁੱਧੀਜੀਵੀਆਂ ਵੱਲੋਂ ਇਹ ਜਾਂ ਤੋਹਮਤਾਂ ਜਾਂ ਦੋਸ਼ ਲਗਾਏ ਜਾ ਰਹੇ ਨੇ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਲੈ ਕੇ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਕੁਝ ਖਾਂਦੇ ਪੀਂਦੇ ਨੇ, ਯਾਨੀ ਕਿ ਉਹਨਾਂ ਵੱਲੋਂ ਰੋਟੀ ਵੀ ਖਾਧੀ ਜਾਂਦੀ ਹੈ, ਉਹਨਾਂ ਵੱਲੋਂ ਪਾਣੀ ਵੀ ਪੀਤਾ ਜਾਂਦਾ ਹੈ, ਉਹਨਾਂ ਵੱਲੋਂ ਮੈਡੀਸਿਨ ਵੀ ਲਈ ਜਾਂਦੀ ਹੈ, ਕਿਉਂਕਿ ਡਾਕਟਰ ਵਾਰ-ਵਾਰ ਇਹ ਕਹਿ ਰਹੇ ਨੇ ਕਿ ਹੁਣ ਤਾਂ ਕਿਸਾਨ ਆਗੂ Jagjit Singh Dallewal ਦੀ ਸਰੀਰ ਦੀ ਰਿਕਵਰੀ ਵੀ ਨਹੀਂ ਹੋਣੀ, ਯਾਨੀ ਕਿ ਉਹ ਐਡਮਿਟ ਹੋ ਵੀ ਜਾਂਦੇ ਨੇ, ਲੇਕਿਨ ਅੰਦਰੂਨੀ ਤੌਰ ਤੇ ਬੜੇ ਮਜ਼ਬੂਤ ਨੇ, ਮਾਨਸਿਕ ਤੌਰ ਤੇ ਬੜੇ ਮਜ਼ਬੂਤ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇ Dallewal। ਇਸ ਨੂੰ ਲੈ ਕੇ ਡਾਕਟਰ ਸਵੈਮਾਨ ਸਿੰਘ ਨੇ ਵੱਡਾ ਖੁਲਾਸਾ ਕੀਤਾ ਹੈ ਕਿ ਸੱਚਮੁੱਚ ਹੀ ਉਹ ਇੰਨੇ ਦਿਨ ਕਿਵੇਂ ਕੱਢ ਗਏ, ਇਹ ਸਾਨੂੰ ਵੀ ਨਹੀਂ ਪਤਾ। ਯਾਨੀ ਕਿ ਹਾਲਤ ਉਹਨਾਂ ਦੀ ਬੜੀ ਮੰਦੀ ਦੱਸੀ ਜਾ ਰਹੀ ਹੈ, ਕਿਸੇ ਵੀ ਸਮੇਂ ਉਹਨਾਂ ਦੇ ਨਾਲ ਵੱਡਾ ਹਾਦਸਾ ਹੋ ਸਕਦਾ ਹੈ। ਲੇਕਿਨ ਕਈ ਚੈਨਲਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿਸਾਨ ਆਗੂ Jagjit Singh Dallewal ਤੇ ਕਿ ਅੰਦਰ ਖਾਧਾ ਜਾ ਰਿਹਾ ਹੈ, ਯਾਨੀ ਕਿ ਅੰਦਰ ਖਾਤੇ ਭੋਜਨ ਮਿਲ ਰਿਹਾ ਹੈ ਕਿਸਾਨ ਆਗੂ Jagjit Singh Dallewal ਨੂੰ, ਇਸ ਕਰਕੇ ਉਹ ਚੁਰੰਜਾ ਦਿਨਾਂ ਤੋਂ ਲਗਾਤਾਰ ਜਿਉਂਦੇ ਨੇ। ਕੈਂਸਰ ਦਾ ਪੇਸ਼ੈਂਟ, ਦੂਸਰੇ ਪਾਸੇ ਐਨੀ ਓਲਡ ਏਜ ਦਾ ਪਰਸਨ ਜ਼ਿਆਦਾ ਦੇਰ ਤੱਕ ਜਿੰਦਾ ਖਾਧੇ ਪੀਤੇ ਤੋਂ ਬਿਨਾਂ ਨਹੀਂ ਰਹਿ ਸਕਦਾ।